ਮਿਸਲਾਂ ਵੇਲੇ ਤੋਂ ਰਾਜ ਦੇ ਫੈਸਲੇ ਅਕਾਲ ਤਖਤ ਤੇ ਹੁੰਦੇ ਰਹੇ ਆ।
ਜੀ।
ਸਾਰੀਆਂ ਮਿਸਲਦਾਰਾਂ ਜਿਨ੍ਹਾਂ ਦਾ ਝਗੜਾ ਹੁੰਦਾ ਸੀ, ਉਹ ਬੁੰਗਿਆਂ 'ਚ ਆਪਣੇ ਹਥਿਆਰ ਰੱਖ ਕੇ ਖਾਲੀ ਹੱਥ ਅਕਾਲ ਤਖਤ 'ਤੇ ਆਉਂਦੇ ਸੀ।
ਜੀ। ਜੀ।
ਉੱਥੇ ਡਿਸਕਸ਼ਨ ਹੁੰਦੀ ਸੀ ਔਰ ਉਹਦੇ 'ਚ ਜੋ ਯੂਨਾਨੀਮਸ ਡਿਸੀਜਨ ਹੁੰਦਾ ਸੀ, ਉਹਨੂੰ ਉਸ ਵੇਲੇ ਦਾ ਜਿਹੜਾ ਅਕਾਲ ਤਖਤ 'ਤੇ ਮੁੱਖ ਸੇਵਾਦਾਰ ਹੁੰਦਾ ਸੀ, ਉਹ ਡਿਕਲੇਅਰ ਕਰਦਾ ਸੀ, ਉਹ ਅਨਾਉਂਸ ਕਰਦਾ ਸੀ ਔਰ ਮੰਨਿਆ ਜਾਂਦਾ ਸੀ। ਰਾਜ ਤਬਾਦਲੇ ਹੋਏ ਇਸ ਥਾਂ 'ਤੇ।
ਜੀ।
ਜਿਹੜਾ ਅਕਾਲ ਤਖਤ ਹੈ, ਇਹਨੂੰ ਮੀਰੀ ਦਾ ਸਿੰਬਲ ਮੰਨਿਆ ਗਿਆ, ਪੀਰੀ ਦਾ ਨਹੀਂ। ਮੀਰੀ ਪੀਰੀ ਦੀਆਂ ਦੋ ਤਲਵਾਰਾਂ ਜਦ ਗੁਰੂ ਹਰਗੋਬਿੰਦ ਸਾਹਿਬ ਨੇ ਪਹਿਨੀਆਂ, ਉਦੋਂ ਇੱਕ ਕਨਸੈਪਟ ਹੋ ਗਿਆ ਕਿ ਪੀਰੀ ਦੇ ਨਾਲ ਮੀਰੀ ਵੀ ਚੱਲੇਗੀ।
ਜੀ। ਜੀ।
ਡਿਫੈਂਡ ਕਰਨਾ, ਜ਼ੁਲਮ ਦੇ ਅਗੇਂਸਟ ਖੜ੍ਹੇ ਹੋਣਾ, ਤਲਵਾਰ ਚੁੱਕਣਾ, ਉਦੋਂ ਤਾਂ ਇਹੀ ਮੇਨ ਵੈਪਨ ਸੀ, ਉਦੋਂ ਕਿਹੜਾ ਤੋਪਾਂ ਹੁੰਦੀਆਂ ਸੀ।
ਜੀ। ਜੀ।
ਔਰ ਇਹ ਸਾਰਾ ਲੈਜੀਟੀਮੇਟ ਸੀ ਔਰ ਇਹਦੀ ਗਾਈਡੈਂਸ ਅਕਾਲ ਤਖਤ ਤੋਂ ਮਿਲਦੀ ਸੀ।
ਜੀ।
ਇਸ ਨੂੰ ਉਸ ਵੇਲੇ ਨਾਂ ਸ਼ਾਇਦ ਥੜਾ ਸਾਹਿਬ ਹੀ ਦਿੱਤਾ ਗਿਆ ਸੀ, ਹੌਲੀ ਹੌਲੀ ਇਹਦਾ ਨਾਂ ਅਕਾਲ ਤਖਤ ਪੈ ਗਿਆ।
ਜੀ। ਜੀ।
ਔਰ ਪਰ ਇਹ ਇੰਸਟੀਚਿਊਸ਼ਨ 300 ਸਾਲਾਂ 'ਚ ਬਿਲਡ ਹੋਈ ਆ ਔਰ ਇਸ ਤੋਂ ਵੱਡੇ ਫੈਸਲੇ ਹੁੰਦੇ ਰਹੇ ਆ। ਅੱਜ ਸਿਰਫ ਇਸ ਕਰਕੇ ਕਿ ਸੁਖਬੀਰ ਸਿੰਘ ਨੂੰ ਅਸਤੀਫਾ ਦੇਣਾ ਪੈ ਰਿਹਾ ਔਰ ਉਹ ਗੁਨਾਹ ਕਬੂਲੇ ਨੇ, ਇਸ ਕਰਕੇ ਇਸ ਤੋਂ ਇਹ ਜੁਰਿਸਡਿਕਸ਼ਨ ਵਾਪਸ ਨਹੀਂ ਲਿਆ ਜਾ ਸਕਦਾ।
ਜੀ।
ਇਹ ਮਸਲੇ ਸ਼੍ਰੋਮਣੀ ਅਕਾਲੀ ਦਲ ਤਾਂ ਕ੍ਰੀਏਟ ਹੀ ਅਕਾਲ ਤਖਤ ਤੋਂ ਹੋਇਆ।
ਜੀ।
ਅਕਾਲ ਤਖਤ 'ਤੇ ਫੈਸਲਾ ਕੀਤਾ ਗਿਆ ਵੀ ਪਾਰਟੀ ਚਲਾਉਣੀ, ਸ਼੍ਰੋਮਣੀ ਅਕਾਲੀ ਦਲ ਸੰਘਰਸ਼ 'ਚ ਪੈ ਗਿਆ। ਉਦੋਂ ਕਿਸੇ ਨੇ ਇਹ ਸਵਾਲ ਨਹੀਂ ਕੀਤਾ।
ਅੱਜ ਕੋਈ ਬਹੁਤ ਸਾਰੇ ਲੋਕ ਆ ਜਿਹੜੇ, ਕਿਉਂਕਿ ਸੋਸ਼ਲ ਮੀਡੀਆ ਇੱਕ ਅਜਿਹਾ ਪਲੇਟਫਾਰਮ ਹੈ, ਕਿਸੇ ਨੂੰ ਵੀ ਗੱਲ ਕਹਿਣ ਦਾ ਹੱਕ ਹੈ, ਉਹਦੇ 'ਚ ਆਮ ਚਰਚਾ ਅੱਜ ਚੱਲ ਰਹੀ ਹੈ ਕਿ ਜਥੇਬੰਦੀਆਂ ਧਾਰਮਿਕ ਜਦੋਂ ਤੈਅ ਕਰਨ ਲੱਗ ਗਈਆਂ ਪੋਲੀਟੀਕਲ ਪਾਰਟੀਆਂ ਨੂੰ ਕਿਵੇਂ ਚੱਲਣਾ ਕਿਵੇਂ ਨਹੀਂ ਚੱਲਣਾ, ਕੀ ਇਹ ਗੱਲ ਤੁਹਾਨੂੰ ਲੱਗਦਾ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਦੇ ਅੰਦਰ ਖਾਤੇ ਚਲਾਈ ਜਾ ਰਹੀ ਹੈ ਜਾਂ ਬਾਹਰਲਿਆਂ ਦੇ ਸਵਾਲ ਨੇ?
ਦੇਖੋ, ਇਹ ਤਾਂ ਜਿਹੜੀ ਗਿਲਟੀ ਪਾਰਟੀ ਹੈ ਜਿਸ ਦੇ ਖਿਲਾਫ ਹੁਕਮ ਹੋਇਆ, ਇਹ ਉਹ ਕ੍ਰੀਏਟ ਕਰਨ ਦੀ ਕੋਸ਼ਿਸ਼ ਕਰ ਰਹੇ ਆ।
ਜੀ। ਹੂੰ।
ਸਭ ਤੋਂ ਪਹਿਲਾ ਕੇਸ ਸਰਦਾਰ ਹੁਕਮ ਸਿੰਘ ਦੇ ਖਿਲਾਫ ਪਟੀਸ਼ਨ ਹੋਈ ਸੀ।
ਜੀ।
ਉਦੋਂ ਹਾਈ ਕੋਰਟ ਨਹੀਂ ਸੀ ਸੁਣਦੀ, ਤਿੰਨ ਰਿਟਾਇਰਡ ਜੱਜਾਂ ਦਾ ਬੈਂਚ ਬਣਦਾ ਸੀ, ਕਮਿਸ਼ਨ ਉਹ ਸੁਣਦੇ ਸੀ।
ਜੀ। ਜੀ।
ਉਹਦੇ 'ਚ ਬਹੁਤ ਡਿਟੇਲ 'ਚ ਡਿਸਕਸ਼ਨ ਹੋਈ।
ਇਹ ਕਦੋਂ ਦੀ ਗੱਲ ਕਰ ਰਹੇ ਹੋ ਸਰ ਤੁਸੀਂ?
ਇਹ ਸਨ 52 ਵਾਲੀ ਇਲੈਕਸ਼ਨ ਦੀ।
ਜੀ।
ਉਹ ਡਿਟੇਲ ਡਿਸਕਸ਼ਨ 'ਚ ਕਮਿਸ਼ਨ ਨੇ ਡਿਸਾਈਡ ਕੀਤਾ, ਬਲਕਿ ਇੱਕ ਇੰਗਲਿਸ਼ ਲਾਅ ਦੀ ਸਾਈਟੇਸ਼ਨ ਦਿੱਤੀ ਕਿ ਜੇ ਪ੍ਰੀਸਟ ਜਾਂ ਕਹਿ ਲਓ ਧਰਮ ਨਾਲ ਕਰਨ ਵਾਲਾ ਸ਼ਖਸ ਪੁਲਪਿਟ ਤੋਂ, ਯਾਨੀ ਆਪਣੀ ਉਹ ਜਗ੍ਹਾ ਜਿੱਥੇ ਉਹ ਬੈਠਦਾ ਬਤੌਰ ਧਾਰਮਿਕ ਲੀਡਰ ਦੇ, ਉੱਥੋਂ ਕਿਸੇ ਲਈ ਵੋਟ ਮੰਗੇ, ਉਹ ਵੀ ਨਜਾਇਜ਼ ਨਹੀਂ
ਜੀ। ਜੀ।
ਕਿਉਂਕਿ ਜਿਵੇਂ jathedar ਅਕਾਲ ਤਖਤ ਹੈ, ਉਹ ਇਹ ਤਾਂ ਨਹੀਂ ਵੀ ਸਿਟੀਜ਼ਨ ਨਹੀਂ ਰਹਿੰਦਾ, ਉਹ ਵੋਟ ਵੀ ਪਾ ਸਕਦਾ, ਉਹ ਇਲੈਕਸ਼ਨ ਵੀ ਲੜ ਸਕਦਾ, ਉਹ ਪੋਲੀਟੀਕਲ ਪਾਰਟੀ ਨੂੰ ਰਿਪਰੈਜ਼ੈਂਟ ਵੀ ਕਰ ਸਕਦਾ ਤੇ ਉਹ ਇਹ ਡਿਸੀਜਨ ਕਿਉਂ ਨਹੀਂ ਲੈ ਸਕਦਾ?
ਹੂੰ ਜੀ। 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 ਫਿਰ ਇਹਦੇ ਵਿੱਚ ਕੋਈ ਇਸ ਤਰ੍ਹਾਂ ਦਾ ਅੜਿੱਕਾ ਨਹੀਂ ਆਉਂਦਾ, ਜਿਵੇਂ ਤੁਸੀਂ ਇੱਕ ਹਵਾਲਾ ਵੀ ਦਿੱਤਾ ਪੁਰਾਣੇ ਕੇਸ ਦਾ, ਕਿ ਕੋਈ ਧਾਰਮਿਕ ਸੰਸਥਾ ਜਿਹੜੀ ਹੈ ਜਾਂ ਧਾਰਮਿਕ ਸਥਾਨ ਹੈ ਉੱਥੋਂ ਤੈਅ ਹੋਏਗਾ ਤਾਂ ਫਿਰ ਉਹ ਧਾਰਮਿਕ ਨਿਰਪੱਖਤਾ ਵਾਲਾ ਜਿਹੜਾ ਏਜੰਡਾ ਜਾਂ ਫੰਡਾ ਹੈ ਉਹ ਫੇਲ ਹੁੰਦਾ ਇਹਦੇ ਸਾਹਮਣੇ।
ਨਹੀਂ, ਸਨ ਅਪ੍ਰੈਲ ਮਈ 1980 ਚ ਬਾਦਲ ਸਾਹਿਬ ਤੇ ਟੌਹੜਾ ਸਾਹਿਬ ਦਾ ਝਗੜਾ ਹੋ ਗਿਆ।
ਜੀ।
ਇੱਕ ਅਕਾਲ ਤਖਤ ਨੇ 7 ਮੈਂਬਰੀ ਕਮੇਟੀ ਬਣਾਈ, ਉਹਨੇ ਅਸੈਂਬਲੀ ਦੀਆਂ ਟਿਕਟਾਂ ਦਿੱਤੀਆਂ, ਇਦੋਂ ਬਾਅਦ ਤੇ ਨਹੀਂ ਹੁਣ ਉਹ ਟਿਕਟਾਂ ਤੇ ਇਲੈਕਸ਼ਨਾਂ ਲੜੀਆਂ ਗਈਆਂ।
ਹੂੰ ਜੀ।
ਅਕਾਲੀ ਦਲ ਮਿਨੋਰਿਟੀ ਚ ਆਇਆ, ਸਰਦਾਰ ਦਰਬਾਰਾ ਸਿੰਘ ਚੀਫ ਮਿਨਿਸਟਰ ਬਣ ਗਏ।
ਜੀ।
ਸਰਦਾਰ ਦਰਬਾਰਾ ਸਿੰਘ ਦੇ ਇਨੀਸ਼ੀਏਟਿਵ ਤੇ ਹਾਰੇ ਹੋਏ ਕੈਂਡੀਡੇਟਾਂ ਨੇ, ਕਾਂਗਰਸ ਨੇ ਇਲੈਕਸ਼ਨ ਪਟੀਸ਼ਨਾਂ ਕੀਤੀਆਂ, ਜਿਹਦੇ ਚ ਬਾਦਲ ਸਾਹਿਬ ਤੇ ਹੋਈ, ਬਰਨਾਲਾ ਸਾਹਿਬ ਤੇ ਹੋਈ, ਹੋਰ ਜਿੱਤੇ ਹੋਏ ਮੈਂਬਰਾਂ ਤੇ ਵੀ ਹੋਈਆਂ। ਉਹਨਾਂ ਪਟੀਸ਼ਨਾਂ 'ਚ ਗਰਾਊਂਡ ਲਿਆ ਗਿਆ ਕਿ ਅਕਾਲ ਤਖਤ ਨੇ ਟਿਕਟਾਂ ਦਿੱਤੀਆਂ ਨੇ, ਇਸ ਕਰਕੇ ਇਹ ਡਿਸਕੁਆਲੀਫਾਈ ਹੋਣੇ ਚਾਹੀਦੇ।
ਜੀ।
ਉਹ ਸਾਰੀਆਂ ਪਟੀਸ਼ਨਾਂ ਰੱਦ ਹੋਈਆਂ ਇਸ ਗਰਾਊਂਡ ਤੇ, ਔਰ ਇਹ ਹੋਲਡ ਹੋਇਆ ਕਿ ਕੋਈ ਅਵਗਿਆ ਨਹੀਂ।
ਜੀ।
ਉਦੋਂ ਬਾਅਦ ਇਹ ਐਕਟ ਬਣਦਾ ਜਿਹਦੇ 'ਚ ਸੈਕਸ਼ਨ 29 ਏ ਪਾਈ ਗਈ ਰਿਪਰੈਜ਼ੈਂਟੇਸ਼ਨ ਆਫ ਪੀਪਲ ਐਕਟ 'ਚ, ਜਿਹੜੀ ਪਾਰਟੀ ਨੂੰ ਰਜਿਸਟਰ ਕਰਦੀ ਹੈ।
ਹੂੰ ਜੀ। ਜੀ।
ਉਹਦੇ 'ਚ ਕੰਡੀਸ਼ਨ ਪਾਤੀ ਕਿ ਪਾਰਟੀ ਸੈਕੂਲਰ ਸੋਸ਼ਲਿਸਟ ਹੋਵੇ।
ਜੀ।
ਅਕਾਲੀ ਦਲ ਦੀ ਰਜਿਸਟ੍ਰੇਸ਼ਨ ਹੋਈ, ਉਹ ਕਨਸਟੀਟਿਊਸ਼ਨ ਵੀ ਮੈਂ ਡਰਾਫਟ ਕੀਤੀ ਤੇ ਬਰਨਾਲਾ ਸਾਹਿਬ ਪ੍ਰਧਾਨ ਸੀ, ਮੈਂ ਜਨਰਲ ਸੈਕਟਰੀ ਸੀ, ਅਸੀਂ ਉਹ ਰਜਿਸਟਰ ਕਰਵਾਈ।
ਜੀ। ਜੀ।
ਉਹਦੇ 'ਚ ਕਿਤੇ ਨਹੀਂ ਸੀ ਲਿਖਿਆ ਕਿ ਅਕਾਲ ਤਖਤ ਵਾਲੀ ਸੰਸਥਾ, ਜਿਹਨੂੰ ਆਪਾਂ ਨਿਰੋਲ ਧਾਰਮਿਕ ਨਹੀਂ ਕਹਿ ਸਕਦੇ, ਉਹਨੂੰ ਇਹ ਜੁਰਿਸਡਿਕਸ਼ਨ ਹੈ ਕਿ ਜੇ ਕੋਈ ਅਵਗਿਆ ਕਰਦਾ, ਜੋ ਕੋਈ ਅਸੂਲ ਤੋਂ ਗਿਰਦਾ, ਉਹਨੂੰ ਸੱਦ ਕੇ ਸਜ਼ਾ ਲਾਏ।
ਜੀ। ਜੀ।
ਸਜ਼ਾ ਕੀ ਲਾਏ, ਇਹ ਬਿਲਕੁਲ ਕਿਤੇ ਪ੍ਰੋਵਾਈਡਡ ਨਹੀਂ।
ਜੀ।
ਉਹ ਜੋ ਪੰਜ ਸਿੰਘ ਸਾਹਿਬਾਨ ਸੋਚਣ ਠੀਕ ਹੈ, ਉਹ ਸਜ਼ਾ ਲਾ ਦੇਣ। ਇਸ 'ਚ ਵੀ ਸਜ਼ਾ ਲੱਗੀ ਹੈ।
ਜੀ।
ਅਕਾਲੀ ਦਲ ਦੀ ਵਰਕਿੰਗ ਕਮੇਟੀ ਦੇ ਮੈਂਬਰ ਵੀ ਉਹ ਹਨ ਜਿਨ੍ਹਾਂ ਨੂੰ ਸਜ਼ਾ ਲੱਗੀ।
ਭਾਗੀਦਾਰ ਨੇ।
ਉਹ ਇਹ ਨਾਮ ਬਦਲ ਕੇ ਵਰਕਿੰਗ ਕਮੇਟੀ ਦੀ ਬਜਾਏ ਉਹ ਮੀਟਿੰਗ ਕਰ ਲੈਂਦੇ ਆ ਕੋਰ ਕਮੇਟੀ ਕਹਿ ਕੇ, ਉਹਦੇ ਨਾਲ ਅਸਲੀਅਤ ਤਾਂ ਨਹੀਂ ਬਦਲ ਜਾਂਦੀ?
ਜੀ। ਕੀ ਸ਼੍ਰੋਮਣੀ ਅਕਾਲੀ ਦਲ ਦੇ ਸੰਵਿਧਾਨ ਵਿੱਚ ਕੋਰ ਕਮੇਟੀ ਦਾ ਸ਼ਬਦ ਕਦੋਂ ਐਡ ਹੁੰਦਾ, ਕੀ ਹੈ?
ਹੈ ਹੀ ਨਹੀਂ, ਅੱਜ ਤਾਂ ਹੀ ਨਹੀਂ ਕਨਸਟੀਟਿਊਸ਼ਨ 'ਚ।
ਫਿਰ ਇਹ ਕਿਵੇਂ ਬਣ ਗਈ ਕੋਰ ਕਮੇਟੀ?
ਆਪਾਂ ਰੋਕ ਸਕਦੇ ਹਾਂ, ਉਹ ਆਪਣੇ ਆਪ ਨੂੰ ਕੁਛ ਕਹਿਣ, ਆਪਣੇ ਆਪ ਨੂੰ ਸੁਪਰੀਮ ਕਮੇਟੀ ਕਹਿ ਦੇਣ ਤੁਸੀਂ, ਮੈਂ ਰੋਕ ਲਾਂਗੇ ਉਹਨਾਂ ਨੂੰ।
ਜੀ।
ਕਾਨੂੰਨੀ ਰਿਕਗਨੀਸ਼ਨ ਨਹੀਂ ਮਿਲਦੀ।
ਮਤਲਬ ਸ਼੍ਰੋਮਣੀ ਅਕਾਲੀ ਦਲ ਦੇ ਸੰਵਿਧਾਨ 'ਚ ਕਿਤੇ ਨਹੀਂ।
ਉਹ ਕੁਛ ਐਗਜ਼ੈਕਟਿਵ ਕਮੇਟੀ ਦੇ ਮੈਂਬਰਾਂ ਨੇ, ਵਰਕਿੰਗ ਕਮੇਟੀ ਦੇ ਮੈਂਬਰਾਂ ਨੇ ਮੀਟਿੰਗ ਕਰ ਲਈ ਤੇ ਉੱਥੇ ਕਹਿੰਦੇ ਆ ਵੀ ਜਿਹਨੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਉਹਨੂੰ ਪੰਥ ਚੋਂ ਛੇਕੋ, ਤੇ ਜਿਹੜੀ ਹੁਕਮਨਾਮਾ ਅਕਾਲ ਤਖਤ ਦਾ ਦਿੱਤਾ ਉਹਦਾ ਜ਼ਿਕਰ ਹੀ ਨਹੀਂ ਕੀਤਾ।
ਜੀ ਜੀ ਜੀ
ਉਹ ਕਹਿੰਦੇ ਆ ਵੀ ਸਾਨੂੰ ਅਧਿਕਾਰ ਨਹੀਂ। ਜੇ ਕੋਰ ਕਮੇਟੀ ਨੂੰ ਵਰਕਿੰਗ ਕਮੇਟੀ ਦੇ ਬਿਹਾਫ 'ਤੇ ਜਾਂ ਅਕਾਲੀ ਦਲ ਦੇ ਬਿਹਾਫ 'ਤੇ ਫੈਸਲਾ ਕਰਨ ਦਾ ਹੱਕ ਹੈ ਕਿ ਜੀ ਅਸੀਂ ਅਕਾਲ ਤਖਤ ਨੂੰ ਬੇਨਤੀ ਕਰਾਂਗੇ ਕਿ ਇਹਨੂੰ ਪੰਥ ਚੋਂ ਛੇਕ ਦਿਓ ਜਿਹਨੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਹੈ, ਤੇ ਉਹਨਾਂ ਕੋਲ ਅਸਤੀਫਾ ਮਨਜ਼ੂਰ ਕਰਨ ਦੇ ਕਿਵੇਂ ਅਧਿਕਾਰ ਨਹੀਂ?
ਜੀ ਜੀ
ਦੂਸਰਾ, ਅਸਤੀਫਾ ਦੇ ਦਿੱਤਾ,
ਜੀ
ਦੋ ਹੀ ਗੱਲਾਂ ਹੋ ਸਕਦੀਆਂ ਨੇ, ਵਰਕਿੰਗ ਕਮੇਟੀ ਮਨਜ਼ੂਰ ਨਾ ਮਨਜ਼ੂਰ ਕਰੇ, ਮਗਰ ਸੁਖਬੀਰ ਸਿੰਘ ਬਾਦਲ ਉਸ ਅਸਤੀਫੇ ਨੂੰ ਵਾਪਸ ਲਏਗਾ?
ਜੀ।
ਕੀ ਉਹ ਲੈ ਸਕਦਾ ਇਸ ਦੇ ਬਾਵਜੂਦ? ਕੀ ਇਹ ਸਿੰਘ ਸਾਹਿਬਾਨ ਦੇ ਹੁਕਮ ਦੀ ਅਵਗਿਆ ਨਹੀਂ ਹੋਏਗੀ?
ਪਰ ਹੁਣ ਤਾਂ ਸਥਿਤੀ ਇੱਥੋਂ ਤੱਕ ਬਣੀ ਹੈ ਕਿ ਉਹ ਵਾਪਸ ਤਾਂ ਲੈ ਨਹੀਂ ਸਕਦੇ, ਔਰ ਜਥੇਦਾਰ ਸਾਹਿਬਾਨ ਦਾ ਜਿਹੜਾ ਹੁਕਮ ਆਇਆ ਉਹਨੂੰ ਜ਼ਰੂਰ 20 ਦਿਨ ਅੱਗੇ ਪਾ ਲਿਆ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ।
ਦੇਖੋ, ਉਹਨਾਂ ਨੇ ਜਥੇਦਾਰ ਸਾਹਿਬ ਨੂੰ ਬੇਨਤੀ ਕੀਤੀ ਇਹ ਕਹਿ ਕੇ ਕਿ ਅਸੀਂ ਸੇਵਾ ਕਰ ਰਹੇ ਹਾਂ ਤੇ ਮੀਟਿੰਗ ਕਰਨੀ ਮੁਸ਼ਕਲ ਹੈ, ਸੇਵਾ ਛੱਡ ਕੇ ਮੀਟਿੰਗ ਕਰਨੀ ਪਏਗੀ।
ਜੀ ਜੀ ਜੀ
ਜਥੇਦਾਰ ਸਾਹਿਬ ਨੇ ਟਾਈਮ ਦੇ ਦਿੱਤਾ।
ਜੀ
ਉਸ ਟਾਈਮ ਤੋਂ ਬਾਅਦ ਕੀ ਕਰਦੇ ਆ ਉਹ ਇੰਪੋਰਟੈਂਟ ਹੈ।
ਜੀ।